ਅਗਰ ਮੇਰੇ ਦੇਸ਼ ਦੇ ਸਿਆਸਤਦਾਨ ਚਾਹੁੰਦੇ, ਅਗਰ ਮੇਰੇ ਦੇਸ਼ ਦੇ ਰਾਜਨੇਤਾ ਸਿਆਸਤਦਾਨ ਚਾਹੁੰਦੇ, ਦੁਹਰਾ ਮੈਂ ਇਸ ਕਰਕੇ ਰਿਹਾ ਕਿ ਹਰ ਇਨਸਾਨ ਦੇ, ਹਰ ਮਨੁੱਖ ਦੇ ਕੰਨੀਂ ਇਹ ਗੱਲ ਪੈ ਸਕੇ, ਹਰ ਵੋਟਰ ਨੂੰ ਸਮਝ ਆ ਸਕੇ ਕਿ ਮੈਂ ਕਹਿਣਾ ਕੀ ਚਾਹੁੰਦਾ। ਅਗਰ ਕੋਈ ਵੱਡਾ ਸਿਆਸਤਦਾਨ, ਰਾਜਨੇਤਾ ਸੁਣਦਾ ਤੇ ਬਹੁਤ ਵਧੀਆ ਗੱਲ ਹੈ। ਅਗਰ ਮੇਰੇ ਦੇਸ਼ ਦੇ ਸਿਆਸਤਦਾਨ ਚਾਹੁੰਦੇ ਤਾਂ ਮੇਰਾ ਦੇਸ਼ ਹਿੰਦੁਸਤਾਨ, ਜੋ ਕਿ ਹਜ਼ਾਰਾਂ ਵਰ੍ਹਿਆਂ ਤੋਂ ਸੋਨੇ ਦੀ ਚਿੜੀ ਅਖਵਾਉਂਦਾ ਸੀ, ਅੱਜ ਵੀ ਅਖਵਾਉਂਦਾ ਹੁੰਦਾ, ਸਗੋਂ ਸੋਨੇ ਦੀ ਵੱਡੀ ਚਿੜੀ ਅਖਵਾਉਂਦਾ, ਇੱਥੇ ਦੇ ਵਸਨੀਕਾਂ ਦੇ ਚੰਗੇ ਸੁਭਾਅ ਦੇ ਚੱਲਦੇ। ਪਰ ਇਹਨਾਂ ਰਾਜਨੇਤਾਵਾਂ ਨੇ ਕੀ ਕੀਤਾ ਕਿ ਅਸੀਂ ਸ਼ਾਇਦ ਪਿੱਤਲ ਦੀ ਵੀ ਨਹੀਂ ਤੇ ਪਤਾ ਨਹੀਂ ਲੋਹੇ ਦੀ ਚਿੜੀ ਵੀ ਹਾਂ ਕਿ ਨਹੀਂ ਹਾਂ। ਇਹ ਰਾਜਨੇਤਾਵਾਂ ਦੀ ਮਿਹਰਬਾਨੀ ਹੈ। ਮੈਂ ਦੱਸਦਾ ਅੱਗੇ ਚੱਲ ਕੇ ਥੋੜ੍ਹਾ ਜਿਹਾ, 5-7 ਮਿੰਟ, 10 ਮਿੰਟ ਧਿਆਨ ਨਾਲ ਸੁਣੋਗੇ ਮੇਰੀ ਗੱਲ ਤੇ ਸਮਝ ਪੈ ਜਾਏਗੀ ਸਾਰਿਆਂ ਨੂੰ ਮੈਂ ਕਹਿਣਾ ਕੀ ਚਾਹੁੰਦਾ। ਦੋ ਤਿੰਨ ਮਸਲਿਆਂ ਦੀ ਮੈਂ ਗੱਲ ਕਰਾਂ ਜੋ ਭਖਦੇ ਮਸਲੇ ਮੇਰੇ ਪੰਜਾਬ ਦੇ ਹੈ, ਤੇ ਪੂਰੇ ਹਿੰਦੁਸਤਾਨ ਦਾ ਇਹੀ ਹਾਲ, ਪਰ ਪੰਜਾਬ ਦੀ ਮੈਂ ਇਸ ਕਰਕੇ ਗੱਲ ਕਰ ਰਿਹਾ, ਮੈਂ ਪੰਜਾਬੀ ਹਾਂ, ਪੰਜਾਬ ਵਾਸਤੇ ਦਰਦ ਰੱਖਦਾ, ਪੰਜਾਬ ਦੀ ਗੱਲ ਪਹਿਲੇ ਕਰਾਂਗਾ, ਬਾਕੀ ਸਮਝ ਤੁਸੀਂ ਆਪ ਲਿਓ। ਸਾਰੇ ਹਿੰਦੁਸਤਾਨ 'ਚ ਇਹੀ ਹਾਲ ਹੈ ਰਾਜਨੇਤਾਵਾਂ ਦੇ ਚੱਲਦੇ। ਪਹਿਲੇ ਮੈਂ ਨਸ਼ਿਆਂ ਦੀ ਗੱਲ ਕਰਾਂ, ਬਹੁਤ ਬੁਲਾਰੇ ਇਸ ਵਿਸ਼ੇ ਤੇ ਬੋਲ ਚੁੱਕੇ ਨੇ। ਥੋੜ੍ਹੇ ਦਿਨ ਪਹਿਲਾਂ, ਅੱਜ ਤੋਂ ਲਗਭਗ 5-7 ਦਿਨ ਪਹਿਲਾਂ ਕਿਸੇ ਸਿਆਣੇ ਬੁਲਾਰੇ ਨੂੰ ਮੈਂ ਕਹਿੰਦੇ ਸੁਣਿਆ, ਉਦੋਂ ਤੋਂ ਲਗਭਗ 5-7 ਦਿਨ ਪਹਿਲੇ ਤੋਂ 15 ਦਿਨ ਲਗਾਤਾਰ, 15-17 ਦਿਨ ਨਸ਼ੇ ਦੀ ਓਵਰਡੋਜ਼ ਕਰਕੇ ਰੋਜ਼ ਇੱਕ ਮੌਤ ਹੋ ਰਹੀ ਹੈ। ਮੇਰੇ ਬੱਚਿਆਂ ਦੀ ਉਮਰ ਦੇ ਬੱਚੇ, ਸਾਡੀ ਨਵੀਂ ਜਨਰੇਸ਼ਨ, 25-25 ਸਾਲ ਦੇ ਲਾਗੇ ਦੇ ਬੱਚੇ ਬਾਹਾਂ ਵਿੱਚ ਸਰਿੰਜਾਂ ਲਾ ਕੇ ਉਹ ਓਵਰਡੋਜ਼ ਦੇ ਚਲਦੇ ਹੀ ਇਸ ਦੁਨੀਆ ਤੋਂ ਚਲੇ ਗਏ। ਵਿਚਾਰਿਆਂ ਨੂੰ ਸਰਿੰਜਾਂ ਕੱਢਣ ਤੱਕ ਦਾ ਸਮਾਂ ਨਹੀਂ ਮਿਲਿਆ। ਇਹ ਹਾਲ ਹੈ ਸਾਡੇ ਦੇਸ਼ ਵਿੱਚ ਨਸ਼ਿਆਂ ਦਾ। ਪੰਜਾਬ ਦੀ ਗੱਲ ਕਰਾਂ ਮੈਂ, ਬਹੁਤ ਨਸ਼ਾ ਫੈਲਿਆ ਇੱਥੇ। ਤੇ ਸਰਕਾਰਾਂ ਕੀ ਕਰਦੀਆਂ ਨੇ? ਸਾਰੀਆਂ ਹੀ, A to Z, ਛੋਟੀਆਂ ਸਰਕਾਰਾਂ, ਵੱਡੀਆਂ ਸਰਕਾਰਾਂ, ਸੂਬੇ ਦੀਆਂ ਸਰਕਾਰਾਂ, ਕੇਂਦਰ ਦੀਆਂ ਸਰਕਾਰਾਂ, ਸਾਰੇ ਇੱਕੋ ਰੱਸੇ ਨਾਲ ਬੰਨ੍ਹਣ ਵਾਲੇ ਨੇ। ਮੈਂ ਅੱਗੇ ਵੀ ਆਪਣੀ ਵੀਡੀਓ 'ਚ ਇਹ ਗੱਲ ਆਖੀ ਹੈ।
ਸਰਕਾਰਾਂ ਜੋ ਕਰਦੀਆਂ ਨੇ, ਮੈਂ ਅੱਗੇ ਜਾ ਕੇ ਦੱਸਦਾ, ਧਿਆਨ ਨਾਲ ਸੁਣੀ ਜਾਓਗੇ ਤੇ ਪਤਾ ਚੱਲ ਜਾਏਗਾ। ਦੂਜਾ ਮਸਲਾ ਵੱਡਾ ਜੋ ਮੇਰੇ ਪੰਜਾਬ ਸਾਹਮਣੇ ਆ ਰਿਹਾ, ਧਰਤੀ ਹੇਠਲਾ ਪਾਣੀ ਮੁੱਕ ਰਿਹਾ। ਸਿਆਣੇ ਬੁਲਾਰੇ ਨੂੰ ਮੈਂ ਕਹਿੰਦੇ ਸੁਣਿਆ ਕਿਸੇ ਨੂੰ ਕਿ 135 ਬਲਾਕਸ ਵਿੱਚੋਂ ਅੱਜ ਸਾਡਾ ਇਹ ਹਾਲ ਹੈ, ਲਗਭਗ ਸਾਰੇ ਬਲਾਕਸ ਦੀ ਧਰਤੀ ਹੇਠਲਾ ਪਾਣੀ ਚਿੰਤਾਜਨਕ ਹਾਲ ਬਣਿਆ ਪਿਆ। ਪਾਣੀ ਨਹੀਂ ਹੈ, ਘਟ ਰਿਹਾ, ਦਿਨੋਂ ਦਿਨ ਪੱਧਰ ਡਿੱਗ ਰਿਹਾ ਤੇ ਸਰਕਾਰਾਂ ਸੁੱਤੀਆਂ ਨੇ। ਅੱਗੇ ਜਾ ਕੇ ਦੱਸਦਾ ਮੈਂ ਕੀ ਕਰਦੀਆਂ ਨੇ ਸਰਕਾਰਾਂ ਇਸ ਵਿਸ਼ੇ ਤੇ। ਤੀਜਾ ਵੱਡਾ ਮਸਲਾ, ਮੇਰੇ ਪੰਜਾਬ ਦੇ ਬੱਚੇ, ਜਵਾਨੀ ਸਾਡੇ ਦੇਸ਼ ਨੂੰ ਛੱਡਦੀ ਜਾ ਰਹੀ ਹੈ, ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵਸਦੀ ਜਾ ਰਹੀ ਹੈ। ਉਹਦੇ ਪਿੱਛੇ ਵੀ ਇੱਕ ਬੜਾ ਵੱਡਾ ਕਾਰਨ ਹੈ। ਇੱਥੇ ਬੱਚਿਆਂ ਨੂੰ ਮਿਹਨਤਾਨਾ, ਬੱਚਿਆਂ ਦੀ ਕੋਈ ਖਾਸ ਗਲਤੀ ਨਹੀਂ ਹੈ ਜਿਹੜੇ ਚਲੇ ਗਏ, ਰਾਜਨੇਤਾ ਇਸ ਗੱਲ ਦਾ ਜਵਾਬ ਦੇਣ। ਇੱਥੇ ਮਿਹਨਤਾਨਾ ਇੰਨਾ ਘੱਟ ਹੈ, ਬੱਚੇ ਵੀ ਕੀ ਕਰਨ। ਥੋੜ੍ਹੇ ਦਿਨ ਪਹਿਲਾਂ ਮੈਂ ਸੋਸ਼ਲ ਮੀਡੀਆ ਰਾਹੀਂ ਦੇਖਿਆ, ਦੋ ਛੋਟੀਆਂ ਬੱਚੀਆਂ, ਲਗਭਗ 25 ਕੁ ਸਾਲ ਦੇ ਬੱਚੇ ਹੋਣਗੇ, ਲਗਭਗ 25 ਜਾਂ 30 ਸਾਲ ਦੇ ਹੋਣਗੇ ਮੇਰੇ ਬੱਚਿਆਂ ਦੀ ਉਮਰ ਦੇ। ਉਹ ਆਪਣੀ ਮਲਕੀਅਤ ਛੱਡ ਕੇ, ਪੰਜਾਬ ਛੱਡ ਕੇ, ਪੰਜਾਬ ਵਿੱਚ ਦੇਖਿਆ ਤੁਸੀਂ ਉਹ ਰਾਜ ਮਿਸਤਰੀ ਜਿਹੜੇ ਸੀਮਟ, ਰੋੜੀ ਤੇ ਹੋਰ ਇੱਕ ਰੇਤ ਰੂਤ ਮਿਲਾ ਕੇ ਕੁਛ ਮਸਾਲਾ ਬਣਾਉਂਦੇ ਨੇ, ਜਿਹਦੇ ਨਾਲ ਮਕਾਨ ਬਣਾਈ ਦੇ ਆਪਾਂ, ਉਹ ਕੰਮ ਕਰਦੀਆਂ ਪਈਆਂ, ਅੰਗਰੇਜ਼ਾਂ ਦੇ ਇਲਾਕੇ ਵਿੱਚ ਜਾ ਕੇ ਸੀਮਟ ਢੋ ਰਹੀਆਂ ਬੱਚੀਆਂ। ਇਹ ਹਾਲ ਹੈ ਜ਼ਮੀਨੀ ਹਕੀਕਤ ਸਾਡੀ। ਬੱਚੇ ਸਾਡੇ ਕੀ ਕਰ ਰਹੇ ਨੇ ਵਿਦੇਸ਼ਾਂ ਵਿੱਚ ਪੂਰੀ ਰੋਟੀ ਦੀ ਭਾਲ ਵਿੱਚ। ਸਾਡਾ ਦੇਸ਼, ਸਾਡਾ ਘਰ ਉਹਨਾਂ ਨੂੰ ਰੋਟੀ ਹੀ ਨਹੀਂ ਦੇ ਸਕਿਆ ਤੇ ਬੱਚਿਆਂ ਨੂੰ ਕੁਛ ਪਰਸੈਂਟ ਇਸ ਕਰਕੇ ਚਲੇ ਗਏ ਵਿਦੇਸ਼ਾਂ ਵਿੱਚ ਕਿ ਉੱਥੇ ਰੋਟੀ ਅੱਛੀ ਮਿਲ ਜਾਂਦੀ ਹੈ, ਮਿਹਨਤਾਨਾ ਸਹੀ ਮਿਲ ਜਾਂਦਾ ਹੈ। ਕੁਛ ਪਰਸੈਂਟ ਇਹ ਸੋਚ ਕੇ ਚਲੇ ਗਏ, ਗੱਲ ਕਰੋ ਤੇ ਪਤਾ ਲੱਗਦਾ ਹੈ, ਨਹੀਂ ਜੀ, ਸਾਡੇ ਦੇਸ਼ ਵਿੱਚ ਕਾਨੂੰਨ ਦਾ ਬਹੁਤ ਮਾੜਾ ਹਾਲ ਹੈ, ਲੁੱਟਾਂ ਖੋਹਾਂ ਇੰਨੀਆਂ ਨੇ, ਕੀ ਕਰੀਏ ਫਿਰ, ਅਸੀਂ ਵਿਦੇਸ਼ ਨਾ ਜਾਈਏ, ਤੇ ਇੱਦਾਂ ਚਲੇ ਗਏ ਕੁਛ ਬੱਚੇ। ਮੈਂ ਇੱਕ ਗੱਲ ਕਰਾਂ, ਲਗਭਗ ਮੇਰੀ ਉਮਰ 50 ਸਾਲ ਹੈ ਤੇ ਮੈਂ ਕਿੰਨਾ ਕੁ ਹੋਰ ਜੀਆਂਗਾ? 10 ਸਾਲ, 15 ਸਾਲ, 5 ਸਾਲ, 20 ਸਾਲ, ਬਸ ਇੰਨੀ ਕੁ ਇਨਸਾਨ ਦੀ ਉਮਰ ਹੈ।
ਬੱਚੇ ਮੇਰੇ ਬਾਹਰ ਨੇ। ਸਾਰੇ ਮਸਲਿਆਂ ਵਿੱਚ ਇਹੀ ਇੱਕ ਮਾੜਾ ਪੁਆਇੰਟ ਨਿਕਲਦਾ, ਬੱਚੇ ਮੇਰੇ ਬਾਹਰ ਨੇ ਤੇ ਕੱਲ੍ਹ ਨੂੰ ਜਦੋਂ ਮੈਨੂੰ ਡਾਕਟਰ ਦੀ ਜ਼ਰੂਰਤ ਪਏਗੀ, ਬੱਚੇ ਨਹੀਂ ਹੋਣਗੇ, ਸਾਡੇ ਬੱਚੇ ਹੀ ਨਹੀਂ ਹੋਣਗੇ ਤੇ ਸਾਨੂੰ ਡਾਕਟਰਾਂ ਕੋਲ ਕੌਣ ਲੈ ਕੇ ਜਾਏਗਾ? ਮਰ ਗਿਆ ਨਾ ਮੈਂ ਫਿਰ ਇੱਥੇ ਹੀ ਰਿੜ੍ਹ ਖਿੜ ਕੇ। ਪਹਿਲੇ ਜਿਹੜੇ ਮਸਲਿਆਂ ਦੀ ਮੈਂ ਗੱਲ ਕੀਤੀ, ਜੇ ਪਾਣੀ ਨਹੀਂ ਹੋਏਗਾ ਤੇ ਅਸੀਂ ਕਿੰਨੇ ਕੁ ਦਿਨ ਜੀਆਂਗੇ? ਮਰ ਮੈਂ ਫਿਰ ਵੀ ਜਾਣਾ, ਪਿਆਸਾ ਮਰ ਜਾਵਾਂਗਾ ਮੈਂ। ਉਸ ਤੋਂ ਪਹਿਲਾਂ ਮੈਂ ਗੱਲ ਨਸ਼ਿਆਂ ਦੀ ਕੀਤੀ, ਉਹਦੇ ਵਿੱਚ ਤਾਂ ਬਿਲਕੁਲ ਔਨ the spot ਵਾਲਾ ਮਸਲਾ ਹੈ ਕਿ ਨਸ਼ਾ ਕੀਤਾ, ਓਵਰਡੋਜ਼ ਹੋਈ ਤੇ ਬੱਚੇ ਇਸ ਦੁਨੀਆ ਤੋਂ ਗਏ। ਹੁਣ ਇਹਨਾਂ ਤਿੰਨਾਂ ਮਸਲਿਆਂ ਵਿੱਚ ਰਾਜਨੇਤਾ ਕਿੱਥੇ ਆਉਂਦੇ ਨੇ? ਮੈਂ ਦੋ ਤਿੰਨ ਵਾਰੀ ਕਿਹਾ ਕਿ ਅੱਗੇ ਜਾ ਕੇ ਦੱਸਦਾ, ਹੁਣ ਧਿਆਨ ਨਾਲ ਆਪਾਂ ਸੁਣੀਏ ਕਿ ਇਹਨਾਂ ਰਾਜਨੇਤਾਵਾਂ ਨੇ ਸਾਰੇ ਹੀ, ਮੈਂ ਅੱਗੇ ਵੀ ਕਿਹਾ, ਦੁਹਰਾ ਦਿਆਂ, ਵਿੱਚੇ ਹੀ ਆਪਣੇ ਆਪ ਨੂੰ ਖੇਤਰੀ ਪਾਰਟੀ ਦੇ ਦਮਗੱਜੇ ਮਾਰਨ ਵਾਲੇ ਤੇ ਵਿੱਚੇ ਹੀ ਆਪਣੇ ਆਪ ਨੂੰ ਕੇਂਦਰੀ ਪਾਰਟੀਆਂ ਦੇ ਦਮਗੱਜੇ ਮਾਰਨ ਵਾਲੇ। ਇਹਨਾਂ ਵਿੱਚੋਂ ਕਿਸੇ ਨੇ ਇਸ ਚੀਜ਼ ਦਾ ਦਰਦ ਲਿਆ ਕਿ ਇੱਦਾਂ ਕਿਉਂ ਹੋ ਰਿਹਾ, ਇਹਦੇ ਪਿੱਛੇ ਕਾਰਨ ਕੀ ਹੈ, ਇਸ ਨਸ਼ੇ ਨੂੰ, ਘਟ ਰਹੇ ਪਾਣੀ ਨੂੰ, ਜਵਾਨੀ ਬਾਹਰ ਜਾ ਰਹੀ ਨੂੰ ਆਪਾਂ ਕਿਸ ਤਰ੍ਹਾਂ ਰੋਕ ਸਕਦੇ ਹਾਂ, ਕਿਸ ਤਰ੍ਹਾਂ ਇਸ ਚੇਨ ਨੂੰ ਤੋੜ ਸਕਦੇ ਹਾਂ? ਪਾਰਟੀਆਂ ਕੀ ਕਰਦੀਆਂ ਨੇ ਕਿ ਮੇਰੇ ਕੋਲ ਹਾਰ ਹੋਈ ਹੈ, ਮੈਂ ਮੰਥਨ ਕਰਨਾ ਹੈ, ਸਵੈ ਪੜਚੋਲ ਕਰਨੀ ਹੈ, ਕਮੇਟੀ ਬਹਾਣੀ ਹੈ, ਉਹਨਾਂ ਤੇ ਪੈਸੇ ਰੋੜ੍ਹਨੇ ਨੇ, ਪਰ ਜਿਹੜੇ ਬੁਨਿਆਦੀ ਮਸਲੇ ਨੇ ਉਹਨਾਂ ਦਾ ਕੋਈ ਹਿਸਾਬ ਨਹੀਂ। ਉਹਨਾਂ ਬਾਰੇ ਕਿਸੇ ਪਾਰਟੀ ਨੇ ਕੋਈ ਦਰਦ ਨਹੀਂ ਲਿਆ। ਸ਼ਰਮ ਆਉਣੀ ਚਾਹੀਦੀ ਹੈ, ਡੁੱਬ ਕੇ ਮਰ ਜਾਣਾ ਚਾਹੀਦਾ ਇਹਨਾਂ ਸਿਆਸੀ ਪਾਰਟੀ ਦੇ ਲੀਡਰਾਂ ਨੂੰ। ਵੈਸੇ ਤਾਂ ਇਹ ਵਰਡਿੰਗ ਇਨਸਾਨੀਅਤ ਤੋਂ ਬਾਹਰੀ ਸਮਝਦਾ ਮੈਂ, ਪਰ ਜਿਹੜਾ ਦਰਦ ਰੱਖਦਾ ਬੰਦਾ, ਆਮ ਵੋਟਰ, ਉਹ ਕਿਉਂ ਨਾ ਇੱਦਾਂ ਦੇ ਵਰਡ ਵਰਤੇ ਕਿ ਮੇਰੇ ਬੱਚਿਆਂ ਦੇ ਜਾਨ ਤੇ ਬਣੀ ਹੈ ਤੇ ਇਹਨਾਂ ਨੂੰ ਆਪਣੀਆਂ ਸਵੈ ਪੜਚੋਲਾਂ ਮੰਥਨਾਂ ਦੀ ਪਈ ਹੈ। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਸਾਡੇ ਰਾਜਨੇਤਾ ਮੇਨ ਮਸਲਿਆਂ ਨੂੰ ਛੱਡ ਕੇ ਇਹ ਦੇਖਣ ਦੀ ਬਜਾਏ ਕਿ ਉਹਦੇ ਵਿੱਚ ਕਿੱਥੇ ਊਣਤਾਈ ਹੈ, ਉਹ ਮਸਲਾ ਕਿੱਦਾਂ ਸ਼ੁਰੂ ਹੋਇਆ, ਉਸ ਨੂੰ ਕਿੱਦਾਂ ਰੋਕਿਆ ਜਾ ਸਕਦਾ, ਉਹਦਾ ਹੱਲ ਕਿੱਦਾਂ ਕੀਤਾ ਜਾ ਸਕਦਾ, ਇਹਨਾਂ ਨੂੰ ਛੱਡ ਕੇ ਆਪਣੇ ਹੀ ਲੜਾਈ ਝਗੜਿਆਂ ਵਿੱਚ ਪਏ ਨੇ। ਬਾਕੀ ਜੋ ਮੈਂ ਕਹਿਣਾ ਚਾਹੁੰਦਾ ਸੀ, ਜੋ ਮੈਂ ਦਿਲੋਂ ਕਹਿਣਾ ਚਾਹੁੰਦਾ ਸੀ, ਉਹ ਮੈਂ ਕਹਿ ਛੱਡਿਆ। ਬਾਕੀ ਵਧਾ ਘਟਾ ਤੁਸੀਂ ਆਪੇ ਕਰੋ। ਸਿਆਸੀ ਪਾਰਟੀ ਕਿਸੇ ਦਾ ਨਾਂ ਲੈਣ ਦੀ ਲੋੜ ਨਹੀਂ ਹੈ। ਸਾਰੇ ਹੀ, ਅੱਗੇ ਵੀ ਕਿਹਾ ਮੈਂ, ਇੱਕੋ ਰੱਸੇ ਨਾਲ ਬੰਨ੍ਹਣ ਵਾਲੇ ਹਨ। ਸਾਰੇ ਹੀ ਢਿੱਲੇ, ਸ਼ੈਤਾਨ।
ਖੈਰ, ਹੋਈਆਂ ਭੁੱਲਾਂ ਦੀ ਖਿਮਾ। ਮਾਲਕ ਨੇ ਸਮਾਂ ਦਿੱਤਾ, ਸੁਮੱਤ ਦਿੱਤੀ, ਮੈਂ ਫੇਰ ਜ਼ਰੂਰ ਹਾਜ਼ਰ ਹੋਵਾਂਗਾ। ਸਤਿ ਸ੍ਰੀ ਅਕਾਲ ਜੀ।